ਤੁਸੀਂ ਦੇਖ ਰਹੇ ਹੋ PranavTimes, ਮੈਂ ਹਾਂ ਸੁਮਿਤ ਵਰਮਾ। Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਐਸਐਸ ਨਿਰਮਲ ਸਿੰਘ ਦੇ ਦਫ਼ਤਰ ਤੋਂ, ਜਿੱਥੇ ਕਿ ਤੁਹਾਨੂੰ ਦੱਸ ਦੱਸ ਦਈਏ ਕਿ ਜੇ ਸਮਰਥਕਾਂ ਦੀ ਭੀੜ ਹੈ ਇੱਥੇ ਬਹੁਤ ਜ਼ਿਆਦਾ ਹੈ। ਅ, ਕਹਿ- ਕਿਹਾ ਜਾ ਰਿਹਾ ਕਿ ਸਮਰਥਕਾਂ ਵੱਲੋਂ ਜਿਹੜੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਸੀ, ਉਹਨਾਂ ਨੂੰ ਅ, ਨਿਰਮਲ ਸਿੰਘ ਜੀ ਨੂੰ ਜਿਹੜਾ ਨਾਲ ਲਿਜਾਣਾ ਜਾ ਰਿਹਾ ਸੀ, ਲੇਕਿਨ ਮਹਿਲਾਵਾਂ ਦੀ ਜਿਹੜੀ ਅ, ਸੰਖਿਆ ਜ਼ਿਆਦਾ ਹੋਣ ਕਰਕੇ ਜਿਹੜਾ ਮਹਿਲਾਵਾਂ ਨੂੰ ਐਸਐਸ ਨਿਰਮਲ ਸਿੰਘ ਨੂੰ ਲਿਜਾਣ ਨਹੀਂ ਦਿੱਤਾ ਗਿਆ। Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਰ ਨਿਰਮਲ ਸਿੰਘ ਦੇ ਦਫ਼ਤਰ ਤੋਂ। ਦੇਖ ਸਕਦੇ ਹੋ ਕੁਝ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
हमने यही पूछना है पंजाब सरकार से कि सरदार जी का कसूर क्या था। बस वही है, हमने और कुछ नहीं पूछना है। उन्होंने रैली निकाला, हमने नहीं किए, हमने नहीं किए ना कोई। हमारे साथ धक्काशाही पंजाब सरकार क्यों कर रही है?
ਕਿੰਨੇ ਦੇਰ ਪਹਿਲਾਂ ਜਿਹੜੀ ਪੁਲਿਸ ਆਈ ਸੀ?
अभी आधे घंटे हुई है, आधे घंटे हुई है।
ਕਿਆ- ਕੀ ਕਿਹਾ ਉਹਨਾਂ ਨੇ ਪੁਲਿਸ?
वो आके सीधा ही सरदार निर्मल सिंह को गड्डी में बिठाने लग गए। तो ये हम पूछना चाहते हैं कि क- कसूर क्या इन्होंने किया? लाठी चार्ज किया जनानियों के ऊपर ना, डंडे मारे हैं, ड- डंडे मारे हैं जनानियों को।
लाठी चार्ज किए हैं,
ਠੀਕ ਹੈ।
कसूर क्या है ये पंजाब सरकार दसे।
ਅੱਛਾ।
पंजाब सरकार ये
ਮਾਤਾ ਜੀ, ਕਿਆ ਕੀ ਕਹਿਣਾ ਚਾਹੋਗੇ ਤੁਸੀਂ?
यहाँ पे जी डंडा पुलिस डंडा फेरे उन्होंने पुलिस वाले, ਜਿਹਨਾਂ ਨੂੰ ਸੱਟਾਂ ਲੱਗੀ है।
ਅੱਛਾ ਜੀ।
ठीक है जी, और यहाँ धक्काशाही कर रहे हैं।
ਤੁਹਾਨੂੰ ਕੀ ਲੱਗਦਾ ਕਿਉਂ ਆਈ ਸੀ ਪੁਲਿਸ ਚੱਕਰ?
ये नहीं पता जी क्यों आई ਸੀ।
कसूर बताएं, गलती है, गलती तो बताएं हमारी कि मतलब किस लिए सरदार जी को पकड़ने।
कसूर बताएं। कसूर बताएं।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ
किस रीजन से उन्होंने किस रीजन से उन्होंने किया था, कैसे सरदार जी को उठाया, कोई कोई किसने किया, क्या नहीं किया है, क्या गलतियां हुई है, गलती बताए ना, उसके बाद उठाए ना। फिर ऐसे आए जबरदस्ती पुलिस उठा के लेके चली जाए। हम चू- चूतिया बैठे, हम लोग बेवकूफ बैठे हैं यहाँ पे।
तो ਜਬ ਜਦੋਂ ਪੁਲਿਸ ਵਾਲੇ ਆਏ ਸੀਗੇ ਉਦੋਂ ਸਰਦਾਰ ਜੀ ਅੰਦਰ ਸੀਗੇ?
सरदार जी अंदर सीगे, अंदर अंदर से ਫੜ ਕੇ ਲਿਆਏ ਸੀ। ਰੋਟੀ ਖਾ ਰਹੇ ਸੀਗੇ।
ਸੀ?
ਰੋਟੀ ਖਾ ਰਹੇ ਸੀ ਅੰਦਰ।
ਅੱਛਾ, ਰੋਟੀ ਖਾ ਰਹੇ ਸੀਗੇ।
ਹਾਂਜੀ।
ਤੇ ਕੀ ਹੋਇਆ, ਹਲੇ ਲੈ ਗਏ ਉਹਨਾਂ ਨੂੰ ਕਿ ਇੱਥੇ ਅੰਦਰ ਨੇ ਹਲੇ?
ਨਹੀਂ, ਹਾਲੇ ਤਾਂ ਨਹੀਂ ਲੈ ਗਏ।
ਯਾਰ।
ਅੱਛਾ।
ਨਾ ਜੀ ਨਾ ਨਾ, ਸਾਰੀ ਪਬਲਿਕ ਖੜੀ ਹੋ ਗਈ ਸਾਰੀ, ਸਾਰੇ ਖਾਣਾ ਛੋੜ, ਕਿੰਨਾ ਖਾਣਾ ਖਰਾਬ ਹੋ ਗਿਆ ਸਾਲੇ ਨੂੰ।
ਛੋੜ ਕੇ ਇੱਥੇ ਖੜੇ ਹਾਂ।
ਹਾਂਜੀ।
ਐਦਾਂ ਕਿੱਦਾਂ ਲੈ ਜਾਣਗੇ ਸਰਦਾਰ ਜੀ ਨੂੰ?
ਚਲੇ ਜਾਣਗੇ।
ਐਦਾਂ ਨਹੀਂ ਜਾਣ ਦਾਂਗੇ।
जाके वहाँ पे देखिए जहाँ पे औरतें
रोटी जियान हुआ है, खाते हुए हम लोग पजे भागे।
देखिए पत्तल वैसे पड़े हैं।
आप रोटी भी अंदर जाके देख सकते हो, सारी जनानियां रोटी ਛੱਡ ਕੇ ਭੱਜੀ है। सारी जनानियां रोटी भी ले जा करके आप देख लो, वैसे प्लेटें सारी भरी पड़ी है।
सारी भरी पड़ी है।
ਤੁਸੀਂ ਤੁਸੀਂ ਸਾਰੇ ਡੋਰ ਟੂ ਡੋਰ ਕਰਕੇ ਆਏ ਸੀਗੇ ਹਲੇ?
जी, के आए थे।
ਹਜੇ ਹਜੇ ਲੈ
ਕਿਹੜੇ ਕਿਹੜੇ ਇਲਾਕੇ ਤੋਂ ਆਏ ਸੀਗੇ?
इधर गए थे मक्कर कॉलोनी।
ਲక్ష్ਮੀ ਨਗਰ।
और थके पड़े थे, इसमें भी आकर टपक के ज्यादा काम कर दिए।
ਤੁਸੀਂ ਵੀ ਇੱਥੇ ਹੀ ਸੀਗੇ ਜਦੋਂ ਆਏ?
ਹਾਂਜੀ।
ਸਾਰੇ ਹੀ ਸੀਗੇ ਸਾਰੇ।
ਲక్ష్ਮਣ ਨਗਰ ਤੋਂ ਆ ਰਹੇ ਸੀ, ਲక్ష్ਮੀ ਨਗਰ ਤੋਂ ਆਣ ਕੇ ਰੋਟੀ ਖਾਣ ਲੱਗੇ, ਜਦ ਨੂੰ ਉਹ ਜ਼ਬਰਦਸਤੀ ਸਰਦਾਰ ਜੀ ਨੂੰ ਇੱਥੇ ਬਿਠਾਉਣ ਲੱਗੇ ਗੱਡੀ 'ਚ।
ਤੇ ਜਿਵੇਂ ਕਿ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦੇਣ ਕਿ ਦੇਖ ਸਕਦੇ ਹੋ ਜਿਹੜਾ ਭਾਰੀ ਇਕੱਠ ਜਿਹੜਾ ਮਹਿਲਾਵਾਂ ਦੇ ਸਮਰਥਕਾਂ ਦਾ, ਜਿਹੜਾ ਅ, ਨਿਰਮਲ ਸਿੰਘ ਦੇ ਜਿਹੜੇ ਹੱਕ ਦੇ ਵਿੱਚ ਇੱਥੇ ਜਿਹੜੇ ਸਮਰਥਕ ਪਹੁੰਚੇ ਨੇ, ਬੀਜੇਪੀ ਦਾ ਪ੍ਰਚਾਰ ਕਰ ਰਹੇ ਨੇ। ਕਿਹਾ ਜਾ ਰਿਹਾ ਕਿ ਜਿਹੜੇ ਇਹ।
ਹਲੇ ਡੋਰ ਟੂ ਡੋਰ ਕਰਕੇ ਜਿਹੜੀ ਮਹਿਲਾਵਾਂ ਨੇ ਉਹ ਆਈਆਂ ਸੀਗੀਆਂ, ਦ- ਦਫ਼ਤਰ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜਿਹੜਾ ਹੈ ਹਲੇ ਰੋਟੀ ਖਾ ਹੀ ਰਹੇ ਸੀ ਕਿ ਬਾਹਰ ਜਿਹੜਾ ਹੈ ਰੋਲਾ ਪੈ ਗਿਆ, ਜਿਸ ਤੋਂ ਬਾਅਦ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਥੇ ਮੌਕੇ ਤੇ ਪਹੁੰਚਿਆ ਸੀ, ਸਰ ਨਿਰਮਲ ਸਿੰਘ ਨੂੰ ਜਿਹੜਾ ਇੱਥੋਂ ਜੀ ਅ, ਲੈ ਕੇ ਜਾਣਾ ਚਾਹ ਰਿਹਾ ਸੀ, ਲੇਕਿਨ ਜਿਹੜੀ ਮਹਿਲਾਵਾਂ ਨੇ ਇਹਨਾਂ ਨੇ ਜਿਹੜਾ ਜਲਦ ਅ, ਦਿਖਾਉਂਦੇ ਹੋਏ ਜਿਹੜੀ ਆਪਣੇ ਆ ਸਰ ਨਿਰਮਲ ਸਿੰਘ ਨੂੰ ਜਿਹੜਾ ਲਿਜਾਣ ਤੋਂ ਪੁਲਿਸ ਵਾਲਿਆਂ ਤੋਂ ਰੋਕ ਲਿੱਤਾ ਹੈ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸਰ ਨਿਰਮਲ ਸਿੰਘ ਦੇ ਦਫ਼ਤਰ ਤੋਂ, ਤੇ ਅੰਦਰ ਵੀ ਗੱਲਬਾਤ ਕਰਦੇ ਜਿਹੜੀ ਕੁਝ ਜਿਹੜੇ ਵੀਡੀਓ ਨੇ ਉਹ ਵੀ ਰਿਕਾਰਡ ਹੋਈਆਂ ਨੇ, ਗੱਲਬਾਤ ਵੀ ਜ਼ਰੂਰ ਹੈ। ਕੀ ਗੱਲ ਹੋ ਗਈ ਸੀ?
सबसे पहले तो इनसे ये पूछिए कि जो अगर इन्होंने डोर टू डोर कराई है, अगर हमारी कोई गलती है तो गलती बताए कि गलती क्या है। एक तो बिना बताए आए हैं और ऊपर से बिना बताए इनको लेके जा रहे हैं, ये कोई बात हुई नहीं। अंदर डंडा भी चला रहे हैं, ये कोई बात ही नहीं। किसी को लेके जाए, किसी को प्यार से समझाए।
इन्होंने छठ पूजा में भी यही धक्काशाही किए थे।
छठ पूजा में
धक्काशाही, छठ पूजा में भी इनके साथ ऐसे ही धक्काशाही किए।
अंकल जी कुछ भी करते हैं, सबको आंखों में खटक जाती कि हाँ अंकल जी क्या कर
साल से छठ पूजा मनाते आ रहे हैं, छ- दस साल से कभी झगड़ा लड़ाई कुछ नहीं हुआ। इस बार भी धक्काशाही वो ऐसे ही किए हैं उनके साथ। आखिर सरदार जी से किस बात की चिढ़ है, किस बात की चिढ़ है?
ਤੇ ਹੋਰ ਵੀ ਜਿਹੜੀ ਮਹਿਲਾਵਾਂ ਨੇ ਜਿਹੜੇ ਮੌਕੇ ਤੇ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ। ਹਾਂਜੀ, ਕੀ ਕੋਈ ਦੱਸਣਾ ਚਾਹੇਗਾ ਕੀ ਗੱਲ ਹੋ ਗਈ? ਨਿਰਮਲ ਸਿੰਘ ਜੀ ਨੂੰ ਚੱਕਣ ਆਏ ਸੀ ਪੁਲਿਸ ਵਾਲੇ।
भाई, चकना तो आए थे, पर निर्मल सिंह की गलती क्या है जो चक रहे हैं, ये बताओ ना। कोई पूछे पंजाब सरकार से जो उनकी गलती क्या है, क्या है जो हम लोग पूरा यूपी बिहार वाले को सपोर्ट करते हैं, हमारी जनता के बीच खड़े रहते हैं, इसलिए चकना चाहते हैं। ये गलत बात है जो चके।
ਤੇ ਹੋਰ ਵੀ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਕਿ ਇੰਨਾ ਵਧੀਆ ਮਾਹੌਲ ਚੱਲ ਰਿਹਾ ਇਲੈਕਸ਼ਨ ਦਾ, ਲੋਕ ਚਾਹੁੰਦੇ ਨੇ ਕਿ ਸ਼ਾਂਤੀਪੂਰਵਕ ਮਾਹੌਲ ਦੇ ਨਾਲ ਅਸੀਂ ਵੋਟ ਪਾ ਕੇ ਆਈਏ। ਪੰਜਾਬ ਸਰਕਾਰ, ਪੰਜਾਬ ਪੁਲਿਸ ਇਦਾਂ ਦਾ ਮਾਹੌਲ ਕ੍ਰੀਏਟ ਕਰਕੇ ਕੀ ਲੋਕਾਂ ਦੇ ਮਨ ਦੇ ਵਿੱਚ ਡਰ ਪਾਣਾ ਚਾਹੁੰਦੀ ਹੈ? ਇਹ ਵੋਟਾਂ ਚੰਗੀਆਂ ਨਹੀਂ ਕਰਾਉਣਾ ਚਾਹੁੰਦੀ। ਇੱਕ ਤਾਂ ਇਹਨਾਂ ਨੇ ਬਹੁਤ ਥੋੜੇ ਟਾਈਮ ਤੇ ਵੋਟ ਲੜਨ ਦਾ ਮੌਕਾ ਦਿੱਤਾ, ਸਿਆਸਤ ਦੇ ਨਾਲ ਇਹਨਾਂ ਨੇ ਇਲੈਕਸ਼ਨਾਂ ਦੀ ਤਰੀਕਾ ਜਾਰੀ ਕੀਤੀਆਂ। ਹੁਣ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰਕੇ ਇਹ VOTING ਨੂੰ ਖਤਮ ਕਰ ਰਹੇ ਨੇ। ਇਹ ਕਿੱਥੋਂ ਦਾ ਇਨਸਾਫ ਹੈ? ਸੀਨੀਅਰ ਲੀਡਰ ਸਾਡੇ ਏਰੀਆ ਦੇ, ਸੀਨੀਅਰ ਕੰਮ ਕਰਨ ਵਾਲੇ, ਉਹਨਾਂ ਨੂੰ ਧੱਕੇਸ਼ਾਹੀ ਨਾਲ ਪਿਆਰ ਨਾਲ ਅੰਦਰੋਂ ਦਫ਼ਤਰ ਦੇ ਬੁਲਾ ਕੇ ਗੱਲਬਾਤ ਕਰਕੇ ਗੱਡੀ ਦੇ ਵਿੱਚ ਪਾਣਾ ਪਾ ਕੇ ਲਿਜਾਣਾ ਚਾਹ ਰਹੇ ਆ। ਪੁਲਿਸ ਦਾ ਕੰਮ ਹੁੰਦਾ ਕਿ ਉਹਨੂੰ ਸ਼ਾਂਤੀਪੂਰਵਕ ਮਾਹੌਲ ਦੇ ਨਾਲ ਲੋਕਾਂ ਨੂੰ ਸਿਕਿਉਰਿਟੀ ਦੇਣਾ, ਸੁਵਿਧਾ ਦੇਣਾ, ਸ਼ਾਂਤੀਪੂਰਵਕ ਦੇ ਮਾਹੌਲ ਦੇ ਨਾਲ ਇਲੈਕਸ਼ਨ ਕਰਵਾਉਣਾ। ਜੇ ਪੁਲਿਸ ਹੀ ਖੁਦ ਇਸ ਤਰ੍ਹਾਂ ਦਾ ਧੱਕਾ ਕਰਨ ਲੱਗ ਪਏਗੀ, ਬਿਨਾਂ ਵਰਕਰ ਨਾਲ ਗੱਲਬਾਤ ਕੀਤਿਆਂ, ਬਿਨਾਂ ਦੱਸਿਆ, ਬਿਨਾਂ ਕਿਸੇ ਲੈਟਰ ਤੋਂ, ਬਿਨਾਂ ਉਹਨਾਂ ਨੂੰ ਕਿਸੇ ਗੱਲ ਨਾਲ ਗੱਲ ਕਰਕੇ ਪੁੱਛੇ ਬਿਨਾਂ ਵੀ ਆ ਅਸੀਂ ਲੈ ਕੇ ਆਏ ਆ ਇਸ਼ੂ ਤੁਹਾਡੇ ਕੋਲੋਂ, ਉਹ ਗੱਲਬਾਤ ਬਿਨਾਂ ਕੀਤਿਆਂ ਚੱਕ ਕੇ ਗੱਡੀ ਦੇ ਵਿੱਚ ਧੱਕੇਸ਼ਾਹੀ ਨਾਲ ਪਾ ਕੇ, ਕਿੱਥੋਂ ਦਾ ਇਨਸਾਫ ਹੈ ਇਹ? ਇਹ ਚਲੋ ਜੋ ਵੀ ਹੋਇਆ ਇਹਨਾਂ ਨੇ ਕੀਤਾ, ਇਹਨਾਂ ਦੀ ਸੋਚ, ਸਾਡਾ ਇਹਦੇ ਵਿੱਚ ਬੈਨੀਫਿਟ ਹੀ ਹੋਇਆ।
ਮੌਕੇ ਤੇ ਸੀਗੇ?
हाँ, बिल्कुल मौके पे था जी।
ਕੀ ਹੋਇਆ ਸੀਗਾ, ਸਾਨੂੰ ਸ਼ੁਰੂ ਤੋਂ ਦੱਸੋ ਕੀ ਕੀ ਗੱਲਬਾਤ ਹੋਈ?
देखिए, कुछ ऐसा है कि हम लोग वार्ड में दौरा कर रहे थे और कुछ टाइम ही हुए थे यहाँ पे आए हुए।
उन्होंने पुलिस वाले आए, उन्होंने बोला ऐसा है निर्मल सिंह को बुला दीजिए।
ਅੱਛਾ।
कांति जी निर, निर्मल सिंह को जैसे ही लेके बाहर आए और उन्होंने जफ्फी डाली निर्मल सिंह एसएसजी को और साथ में ले जाने लगे। हमने सोचा ऐसी कोई बात चल रही है इनकी। जब हमने देखा कि ये निर्मल सिंह को गाड़ी में डालने लगे, हमने फटाफट भागकर उन्हें जफ्फी पाली और निर्मल सिंह को हमने वहां मौके वारदात से बचाया।
ਤੇ ਬਾਕੀ ਤੁਹਾਨੂੰ ਅੰਦ- ਅੰਦਰ ਦੀ Live ਤਸਵੀਰਾਂ ਦਿਖਾਉਂਦੇ ਆ ਕਿ ਕੀ ਮਾਹੌਲ ਜਿਹੜਾ ਅੰਦਰ ਦਫ਼ਤਰ ਦੇ ਵੀ ਬਣਿਆ ਪਿਆ। ਦੇਖ ਸਕਦੇ ਹੋ, Live ਤਸਵੀਰਾਂ ਤੁਹਾਨੂੰ ਦਿਖਾ ਰਹੇ। ਕੁਝ ਹੋਰ ਸਮਰਥਕ ਜਿਹੜੇ ਸਾਰੇ ਬੈਠੇ ਹੋਏ ਨੇ ਤੇ ਅੰਦਰ ਚੱਲਦੇ ਆ ਤੇ ਦੇਖ ਸਕਦੇ ਹੋ ਤੁਸੀਂ, Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਆਹ ਦੇਖ ਸਕਦੇ ਹੋ, ਤੁਹਾਨੂੰ ਸਾਡੇ ਕੋਲ ਵੀਡੀਓ ਵੀ ਹੈ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾਣ ਕਿ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਜਿਹੜਾ ਪੁਲਿਸ
ਉਹ ਸਰ, ਤੁਸੀਂ ਬਹਿ ਕੇ ਗੱਲ ਕਰੋ। ਸਰ, ਤੁਸੀਂ ਬਹਿ ਕੇ ਗੱਲ ਕਰੋ। ਸਾਰੇ ਥੋੜੀ ਹੁੰਦਾ ਵਾ। ਅਸੀਂ ਆਪ ਗੱਡੀ ਲੈ ਕੇ ਆਵਾਂਗੇ ਜੀ, ਅਸੀਂ ਆਪ ਗੱਡੀ ਲੈ ਕੇ ਆਵਾਂਗੇ, ਅਸੀਂ ਆਪ ਗੱਡੀ ਲੈ ਕੇ ਆਵਾਂਗੇ।
ਤੇ ਜਿਵੇਂ ਕਿ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਫੋਨ ਦੇ ਵਿੱਚ ਜਿਹੜੀ ਰਿਕਾਰਡ ਹੋਈਆਂ ਨੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵਾ ਕਿ ਸਾਫ਼ ਅ, ਜਿਹੜਾ ਹੈ ਉਹਨਾਂ ਨੂੰ ਅ, ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਾਡੇ ਨਾਲ ਕੁਲਵੰਤ ਸਿੰਘ ਕਾਂਤੀ ਜੀ, ਜਿਹੜੇ ਵਾਰਡ ਨੰਬਰ ਤੇਤੀ ਜਿਹੜੇ ਆਪਣੀ ਅ, ਸ਼੍ਰੀਮਤੀ ਲਈ ਜਿਹੜਾ ਪ੍ਰਚਾਰ ਚੋਣ ਲੜ ਰਹੇ ਨੇ। ਹਾਂਜੀ ਕਾਂਤੀ ਜੀ, ਕੀ ਕਹਿਣਾ ਚਾਹੋਗੇ? ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ।
ਅਸੀਂ ਤਾਂ ਵੀਰ ਜੀ ਸਵੇਰ ਤੋਂ ਦਸ ਵਜੇ ਤੇ ਚੋਣ ਪ੍ਰਚਾਰ ਕਰਨ ਲੱਗੇ ਹੋਏ ਆ।
ਹਾਂਜੀ।
ਹੁਣ ਸਾਢੇ ਤਿੰਨ ਵੱਜ ਗਏ। ਜਦੋਂ ਸਾਢੇ ਤਿੰਨ ਵਜੇ ਅਸੀਂ ਦਫ਼ਤਰ ਆ ਕੇ ਰੋਟੀ ਖਾਣ ਲੱਗੇ, ਜਦੋਂ ਰੋਟੀ ਖਾਣ ਲੱਗੇ ਤਾਂ ਆ ਕੇ ਚੇਅਰਮੈਨ ਸਾਹਿਬ ਬੈਠੇ, ਅਸੀਂ ਬੈਠੇ ਆ ਜੀ, ਸਾਡੇ ਨਾਲ ਹੋਰ ਸਾਡੇ ਨੁਮਾਇੰਦੇ ਬੈਠੇ ਜੀ।
ਜੀ।
ਆ ਕੇ ਕਹਿੰਦੇ ਚ- ਪ- ਮੇਵਾ ਕੰਗਣ ਨਾਲ ਚੌਂਕੀ ਤੋਂ ਇੰਚਾਰਜ ਆ ਜਿਹੜਾ, ਉਹ ਆ ਕੇ ਕਹਿੰਦਾ ਵੀ ਤੁਹਾਨੂੰ ਸਾਹਨੇ ਵਾਲੇ ਐਸਐਚਓ ਬੁਲਾ ਰਹੇ ਨੇ ਬਾਹਰ।
ਹਾਂਜੀ। ਅੱਛਾ ਜੀ।
ਇੱਥੋਂ ਦਫ਼ਤਰੋਂ ਬਾਹਰ ਲੈ ਕੇ ਗੱਡੀ ਦੇ ਵਿੱਚ ਧੱਕੇ ਨਾਲ ਸਿੱਟਣ ਲੱਗੇ।
ਅੱਛਾ ਜੀ।
ਉਹ ਤਾਂ ਜਾ ਕੇ ਮੇਰੀਆਂ ਭੈਣਾਂ ਤੇ ਬਜ਼ੁਰਗ ਮਾਤਾ ਨੇ ਜਾ ਕੇ ਉੱਥੇ ਰੌਲਾ ਪਾਇਆ ਤਾਂ ਬਚਾਇਆ ਜੀ। ਇਹਦਾ ਦੇਖ ਕੇ ਕੰਪੇਨ ਦੇ ਕੇ ਹਿੱਲੇ ਪਏ ਨੇ ਵੀ ਵੀ ਨੇਰ ਸਮੇਂ ਆਪਣੇ ਚ ਨਿਰਮਲ ਸਿੰਘ ਐਸਐਸਬੀ ਚੋਣ ਚ ਵਾਰਡ ਨੰਬਰ ਤੇਤੀ ਜਿੱਤ ਚੁੱਕੇ ਨੇ, ਇਹਨਾਂ ਤੇ ਬਰਦਾਸ਼ਤ ਨਹੀਂ ਹੋ ਰਹੀ।
ਕਾਂਤੀ ਜੀ, ਕਿਉਂ ਲੱਗ ਕੀ ਲੱਗਦਾ ਕਿ ਕਿਉਂ ਇਹੋ ਜਿਹਾ ਹੋਇਆ ਜੀ?
ਇਹਨਾਂ ਤੇ ਸਾਡੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ। ਹੁਣ ਜਿੱਦਣ ਸਾਡੇ ਨਾਲ ਮੇਰੀਆਂ ਭੈਣਾਂ ਭੈਣਾਂ ਜਿੰਨਿਆਂ ਨੇ ਸਾਰੀਆਂ ਮਾਤਾਵਾਂ ਦਿਨ ਭਰ ਰਾਤ ਮਿਹਨਤ ਲੱਗੀ ਹੋਇਆ ਕਰਨ, ਇਹ ਸਰਕਾਰ ਧੱਕੇ ਸ਼ਾਹੀ ਕਰਨ ਲੱਗੀ ਹੋਈ ਹੈ ਜੀ, ਗੁੰਡਾਗਰਦੀ ਕਰਨ ਉੱਤੇ ਗੁੰਡਾਗਰਦੀ ਤੋਂ ਉਤਰੀ ਹੋਈ ਆ।
ਜਿਵੇਂ ਕਿ ਹੁਣ ਜਿਹੜੇ ਚੁਣਾਵ ਆ, ਤਿੰਨ ਦਿਨ ਰਹਿ ਗਏ, ਤਿੰਨ ਦਿਨ ਬਾਅਦ ਵੋਟਾਂ ਪੈਣੀਆਂ, ਕੀ ਲੱਗਦਾ ਉਸ ਤੋਂ ਪਹਿਲਾਂ ਇਹੋ ਜਿਹੀ ਘਟਨਾ ਹੋਣਾ?
ਇਹ ਹੁਣ ਸ- ਸ- ਪਹਿਲਾਂ ਹੀ ਪਤਾ ਸੀ ਸਾਨੂੰ ਲੱਗ ਗਿਆ ਜੀ ਵੀ ਇਹਨਾਂ ਨੇ ਘਟੀਆ ਹਰਕਤ ਕਰਨੀ ਕਰਨੀ ਆ। ਬਾਕੀ ਸੰਗਤਾਂ ਹੁਣ ਇਹ ਸੰਗਤਾਂ ਨੂੰ ਵੋਟ ਪਾਉਣ ਤੋਂ ਨਹੀਂ ਰੋਕ ਸਕਦੇ। ਵੋਟ ਪਾ ਕੇ ਇਹਨਾਂ ਦਾ ਅਸੀਂ ਦੱਸਾਂਗੇ ਵੀ ਵੀ ਕਿਹਨੂੰ ਸੰਗਤਾਂ ਚਾਹੁੰਦੀਆਂ ਨੇ।
ਵਾਰਡ ਨੰਬਰ ਤੇਤੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਵਾਰਡ ਨੰਬਰ ਦੇ ਤੇਤੀ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰ, ਅਸੀਂ ਹੁਣ ਤੱਕ ਸ਼ਾਂਤੀ ਬਣਾਈ ਰੱਖੀ ਆ, ਸ਼ਾਂਤੀ ਬਣਾ ਕੇ ਹੀ ਰਹਾਂਗੇ। ਅਸੀਂ ਹੁਣ ਤੱਕ ਨਿਮਰਤਾ ਨਾਲ ਹੱਥ ਜੋੜਦੇ ਆਏ ਆ, ਨਿਮਰਤਾ ਨਾਲ ਹੀ ਜੋੜਦੇ ਰਵਾਂਗੇ। ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਾਂਗੇ ਵੀ ਵੋਟਾਂ ਵਾਲੇ ਦਿਨ ਆਪਾਂ ਆਪਣੀ ਵੋਟ ਨੂੰ ਪਾ- ਇਸਤੇਮਾਲ ਕਰਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਜਿਤਾਈਏ। ਇਹਨਾਂ ਤੇ ਜਿਹੜਾ ਗਰੀਬ ਮਾਂ ਦਾ ਪੁੱਤ ਕੁਲਵੰਤ ਸਿੰਘ ਕਾਂਤੀ, ਬੀਬੀ ਕੁਲਦੀਪ ਕੌਰ ਆ ਜਿਹੜੀ ਕਨਾ, ਇਹਨਾਂ ਤੇ ਬਰਦਾਸ਼ਤ ਨਹੀਂ ਹੋ ਰਹੀ ਵੀ ਪਚਾਨਵੇਂ ਵਾਰਡਾਂ ਦੇ ਵਿੱਚੋਂ ਵੀ ਇੱਕ ਨੰਬਰ ਵਾਰਡ ਤੇ ਲੀਡ ਕਰੂ। ਇਹਨਾਂ ਤੇ ਉਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਕਿਸੇ ਮਾਂ ਦਾ ਪੁੱਤ ਜਿੱਤ ਜਵੇ। ਸਾਡੇ ਨਾਲ ਜਿੰਨੇ ਮੇਰੇ ਪ੍ਰਵਾਸੀ ਵੀਰ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਯੂਪੀ ਬਿਹਾਰ ਵਾਲੇ ਕਹਿੰਦੇ ਨੇ, ਸਾਡੇ ਨਾਲ ਇਹ ਦਿਨ ਪੋ ਰਾਤ ਇਹਨਾਂ ਨੇ ਇੱਕ ਕੀਤਾ ਪਿਆ ਵਾ। ਦਿਨ ਪੋ ਰਾਤ ਇਹਨਾਂ ਤੇ ਬਰਦਾਸ਼ਤ ਨਹੀਂ ਹੋ ਰਿਹਾ। ਇਹ ਲੈ ਕੇ ਆਉਂਦੇ ਨੇ ਆਪਦੇ ਇਕੱਠੇ ਕਰਕੇ ਕਿਰਾਇਆਂ ਤੇ, ਦਸ ਦਸ ਜਨਾਨੀਆਂ ਨੂੰ ਪੈਸੇ ਦੇ ਕੇ, ਪੰਜ ਪੰਜ ਸੌ ਰੁਪਿਆ ਪੈਸੇ ਦੇ ਦੇ ਕੇ ਲੈ ਕੇ ਆਉਂਦੇ ਨੇ। ਉਹ ਇਹਨਾਂ ਦਾ ਪੰਜ ਵਜੇ ਦਫ਼ਤਰ ਹੋ ਜਾਂਦੇ ਨੇ ਬੰਦ। ਸਾਡੀਆਂ ਕੱਲ ਐਤਵਾਰ ਸੀ, ਘੱਟੋ ਘੱਟ ਘੱਟੋ ਘੱਟ ਸਾਡੀਆਂ ਦਸ ਪੰਦਰਾਂ ਮੀਟਿੰਗ ਹੋਈਆਂ। ਡੇਲੀ ਅਸੀਂ ਦਸ ਵਜੇ ਤੋਂ ਲਾ ਕੇ ਤਿੰਨ ਵਜੇ ਤੱਕ ਡੋਰ ਟੂ ਡੋਰ ਕਰਦੇ ਆਂ। ਇਹਨਾਂ ਤੇ ਬਰਦਾਸ਼ਤ ਨਹੀਂ ਹੋ ਰਿਹਾ।
ਕਾਂਤੀ ਜੀ, ਕੀ ਲੱਗਦਾ ਕਿ ਦੱਸਿਆ ਇਹ ਵੀ ਜਾ ਰਿਹਾ ਮਹਿਲਾਵਾਂ ਵੱਲੋਂ ਕਿ ਹਲੇ ਉਹ ਰੋਟੀ ਖਾ ਰਹੇ ਸੀਗੇ, ਹਲੇ ਆਏ ਸੀ?
ਇਹ ਤਾਂ ਜੀ ਆ ਕੇ ਰੋਟੀ ਖਾਣ ਲੱਗੇ ਸੀ, ਜਦੀ ਆ ਕੇ ਇਹਨਾਂ ਨੇ ਸਾਨੂੰ ਵੀ ਧੱਕਾ ਸੇ ਕਹਿੰਦੇ ਮੈਡਮਾਂ ਨੇ, ਸਾਡੀਆਂ ਭੈਣਾਂ ਨੇ, ਬਜ਼ੁਰਗਾਂ ਨੇ ਇੰਨਾ ਜਿਹੜਾ ਪਿਆਰ ਕਰਦੀਆਂ ਨੇ ਸਰਦਾਰ ਨਿਰਮਲ ਸਿੰਘ ਨੂੰ ਤੇ ਕੁਲਵੰਤ ਸਿੰਘ ਕਾਂਤੀ ਨੂੰ, ਉਹਨਾਂ ਰੋਟੀ ਨਹੀਂ ਖਾਧੀ, ਉਹ ਜਦੀ ਬਾਹਰ ਆ ਗਈਆਂ। ਤਾਂ ਮੈਂ ਮੇਰੀਆਂ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਇਹਨਾਂ ਦਾ ਅੱਜ ਬਚਾਅ ਕਰਤਾ ਕਿ ਜੇ ਮੇਰੀਆਂ ਭੈਣਾਂ ਨਾ ਹੁੰਦੀਆਂ, ਇਹਨਾਂ ਨੇ ਗੁੰਡਾਗਰਦੀ ਨਾਲ ਸਾਡੇ ਚੇਅਰਮੈਨ ਨੂੰ ਚੱਕ ਕੇ ਪਤਾ ਹੀ ਲੈਣੇ ਕਿੱਥੇ ਲਿਜਾ ਕੇ ਮਾਰ ਦਿੰਦੇ ਅੱਜ ਇਹ।
ਅਸੀਂ ਤੁਹਾਨੂੰ ਇੱਕ ਵਾਰੀ ਵੀਡੀਓ ਵੀ ਦਿਖਾ ਦਿੰਦੇ ਹਾਂ, ਸਾਡੇ ਕੋਲ ਵੀਡੀਓ ਵੀ ਆਈ ਹੈ ਤੇ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਕਿਵੇਂ ਜਿਹਾ ਮਾਹੌਲ ਬਣਿਆ ਸੀ। ਤੇ ਜਿਵੇਂ ਕਿ ਤੁਹਾਨੂੰ ਅਸੀਂ ਲਗਾਤਾਰ ਜਿਹੜੀ ਇਹ Live ਤਸਵੀਰਾਂ ਦਿਖਾ ਰਹੇ ਸੀਗੇ ਸਰਦਾਰ ਨਿਰਮਲ ਸਿੰਘ ਕਾਂਤੀ ਜੀ ਦੇ ਦਫ਼ਤਰ ਤੋਂ, ਅਸੀਂ ਬਾਹਰ ਚੱਲਦੇ ਹਾਂ। ਦੇਖ ਸਕਦੇ ਹੋ ਜਿਹੜਾ ਹਲੇ ਵੀ ਜਿਹੜਾ ਮਹਿਲਾਵਾਂ ਦਾ ਜਿਹੜਾ ਇਕੱਠ ਆ, ਉਹ ਬਹੁਤ ਜ਼ਿਆਦਾ ਜਿਹੜਾ ਬਾਹਰ ਵੀ ਹਲੇ ਅ, ਵਿਖਾਈ ਦੇ ਰਿਹਾ ਏ। ਤੇ ਦੱਸਿਆ ਇਹ ਜਾ ਰਿਹਾ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹ ਮੌਕੇ ਤੇ ਜਿਹੜਾ ਪਹੁੰਚਿਆ ਸੀ, ਉਹਨਾਂ ਨੂੰ ਜਿਹੜਾ ਪਿਆਰ ਨਾਲ ਜਿਹੜਾ ਸਰ ਨਿਰਮਲ ਸਿੰਘ ਨੂੰ ਜਿਹੜਾ ਦਫ਼ਤਰ ਤੋਂ ਬਾਹਰ ਲਿਜਾਇਆ ਗਿਆ। ਹੋਰ ਵੀ ਗੱਲਬਾਤ ਕਰਦੇ ਹਾਂ।
ਤੇ ਬਾਕੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਤੇ ਜਿਵੇਂ ਜੀ ਕੁਲਵੰਤ ਸਿੰਘ ਕਾਂਤੇ ਨੇ ਦੱਸਿਆ ਕਿ ਅ ਜਿਹੜਾ ਪੁਲਿਸ ਪ੍ਰਸ਼ਾਸਨ ਪਹੁੰਚ- ਪਹੁੰਚਿਆ ਸੀ, ਉਹਨਾਂ ਨੂੰ ਪਿਆਰ ਨਾਲ ਜਿਹੜਾ ਬਾਹਰ ਲਿਆਇਆ ਗਿਆ ਸਰ ਨਿਰ- ਨਿਰਮਲ ਸਿੰਘ ਜੀ ਨੂੰ, ਤੇ ਨਾਲੇ ਗੱਡੀ ਵਿੱਚ ਜਿਹੜਾ ਹੈ ਜ਼ਬਰਦਸਤੀ ਬਿਠਾਉਣ ਲੱਗੇ, ਤਾਂ ਜਿਹੜੇ ਮਹਿਲਾਵਾਂ ਸਮਰਥਕ ਸੀਗੇ ਉਹਨਾਂ ਨੇ ਜਿਹੜਾ ਹੈ ਅ, ਉਹਨਾਂ ਨੂੰ ਲਿਜਾਣ ਤੋਂ ਰੋਕ ਦਿੱਤਾ। ਕੈਮਰਾ ਪਰਸਨ ਰਣਜੀਤ ਧੀਮਾਨ ਦੇ ਨਾਲ ਮੈਂ ਸੁਮਿਤ ਵਰਮਾ, PranavTimes, ਲੁਧਿਆਣਾ।